ਕੀ ਆਹ ਅਰਵਿੰਦ ਖੰਨੇ ਨੇ ਇੱਕ ਵੀ ਹਾਂ ਦਾ ਨਾਰਾ ਮਾਰਿਆ? ਕੀ ਉਹ ਹੰਸ ਰਾਜ ਨੇ ਉਹਨਾਂ ਔਰਤਾਂ ਦੀ ਖਾਤਰ ਕੋਈ ਨਾਰਾ ਮਾਰਿਆ? ਫਿਰ ਅਸੀਂ ਕਿਵੇਂ ਕਹਿ ਦਿੰਦੇ ਆ ਵੀ ਇਹ ਜਿਹੜੀ ਭਾਰਤੀ ਜਨਤਾ ਪਾਰਟੀ ਆ, ਲੋਕਾਂ ਦੀ ਆ? ਇਹ ਲੋਕਾਂ ਦੀ ਨਹੀਂ, ਇਹ ਮੋਦੀ ਦੀਆਂ ਕਾਰਪੋਰੇਟ ਘਰਾਣਿਆਂ ਦੀ ਹੈਗੀ। ਤੇ ਸਾਡੀਆਂ ਜਿਹੜੀਆਂ ਲੋਕਾਂ ਦੀ ਆਵਾਜ਼ ਚੱਕਣ ਵਾਲੀਆਂ ਨੇ, ਸਾਡੀਆਂ ਜਥੇਬੰਦੀਆਂ ਨੇਗੀਆਂ, ਕਿਸਾਨਾਂ ਮਜ਼ਦੂਰਾਂ ਦੀਆਂ ਜਥੇਬੰਦੀਆਂ ਨੇਗੀਆਂ, ਉਹ ਜਥੇਬੰਦੀਆਂ ਸਾਨੂੰ ਦੱਸਦੀਆਂ ਨੇਗੀਆਂ ਕਿ ਰਾਹ ਕਿਹੜਾ ਸਵੱਲੜਾਗਾ। ਅਸੀਂ ਇਹਨਾਂ ਨੂੰ ਦੱਸਾਂਗੇ, ਪਿੰਡਾਂ ਦੇ ਵਿੱਚ ਆਉਣਗੇ, ਅਸੀਂ ਦੱਸ ਵੀ ਰਹੇ ਹਾਂ, ਵਿਰੋਧ ਕਰਦੇ ਅਸੀਂ ਕਾਲੀਆਂ ਝੰਡੀਆਂ ਦੇ ਨਾਲ ਇਹਨਾਂ ਦਾ ਕਿ ਇਹ ਸਰਕਾਰ ਆ ਜਿਹੜੀ ਔਰਤਾਂ ਪ੍ਰਤੀ ਕਿਹੋ ਜਿਹੀ ਆ। ਇਹਨਾਂ ਜਦੋਂ ਅਸੀਂ ਦਿੱਲੀ ਗਏ ਸੀ, ਚਲੋ ਕਾਲੇ ਕਾਨੂੰਨ ਰੱਦ ਕਰਵਾਏ ਸੀ, ਭਾਜਪਾ ਦੀ ਸਰਕਾਰ ਨੇ ਸਾਡੇ ਨਾਲ ਇਹ ਵਾਅਦਾ ਕੀਤਾ ਸੀ, ਇਹ ਮੰਗ ਮੰਨੀ ਸੀ ਕਿ ਐਮਐਸਪੀ ਦੇਵਾਂਗੇ, ਜਿਹੜੇ ਉੱਥੇ ਵੀਰ ਸ਼ਹੀਦ ਹੋਏ ਨੇ ਸਾਢੇ ਸੱਤ ਸੌ ਦੇ ਉੱਪਰ, ਉਹਨਾਂ ਦੇ ਪਰਿਵਾਰਾਂ ਦੇ ਇੱਕ ਇੱਕ ਜੀ ਨੂੰ ਨੌਕਰੀ ਦੇਵਾਂਗੇ ਤੇ ਉਹਨਾਂ ਨੂੰ ਬਣਦਾ ਮੁਆਵਜ਼ਾ ਵੀ ਦਿੱਤਾ ਜਾਊਗਾ। ਉਹ ਮੰਗਾਂ ਸਾਡੀਆਂ ਜਿਉਂ ਦੀਆਂ ਤਿਉਂ ਖੜੀਆਂ ਨੇ। ਇਹਨਾਂ ਦੇ ਨਾਲ ਅਸੀਂ ਗੱਲਾਂ ਬਾਤਾਂ ਵੀ ਕੀਤੀਆਂ, ਪਰ ਅਸੀਂ ਇਹਨਾਂ ਨੂੰ ਦੱਸਿਆ ਸੀ ਵੀ ਇਹ ਭੁੱਲ ਜਾਓ, ਜੇ ਤੁਹਾਨੂੰ ਲੱਗਦਾਗਾ ਵੀ ਇਹ ਟੇਕ ਕੇ ਬੈਠ ਜਾਣਗੇ, ਜਦੋਂ ਤੱਕ ਸਾਡੇ ਉਹਨਾਂ ਕਿਸਾਨਾਂ ਮਜ਼ਦੂਰਾਂ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਇਹ ਜਿਹੜਾ ਸੰਘਰਸ਼ ਹੈਗਾ ਇਹ ਜਾਰੀ ਰੱਖਾਂਗੇ। ਇਹ।